ਫਿਲੌਰ ਦੇ ਮੁਹੱਲਾ ਰਵਿਦਾਸਪੁਰਾ ਵਿਖੇ ਪਿਛਲੇ ਕੁਝ ਦਿਨਾਂ ਤੋਂ ਪਾਣੀ ਦੀ ਸਪਲਾਈ ਨਾ ਹੋਣ ਕਾਰਨ ਮੁਹੱਲਾ ਨਿਵਾਸੀ ਕਾਫੀ ਪਰੇਸ਼ਾਨ ਹਨ, ਜਿਨ੍ਹਾਂ ਕਈ ਵਾਰ ਵਾਟਰ ਸਪਲਾਈ ਵਿਭਾਗ ਨੂੰ ਸ਼ਿਕਾਇਤ ਕੀਤੀ ਪਰ ਸਮੱਸਿਆ ਦਾ ਹੱਲ ਨਹੀਂ ਹੋਇਆ। ਇਸ ਗੰਭੀਰ ਮਸਲੇ ਨੂੰ ਲੈ ਕੇ ਭਾਰਤੀ ਮਾਰਕਸਵਾਦੀ ਪਾਰਟੀ ਯੂਨਿਟ ਫਿਲੌਰ ਦੇ ਆਗੂ ਜਰਨੈਲ ਫਿਲੌਰ ਨੇ ਵਾਟਰ ਸਪਲਾਈ ਵਿਭਾਗ ਨੂੰ ਅਲਟੀਮੇਟਮ ਦਿੰਦੇ ਹੋਏ ਕਿਹਾ ਕਿ ਜੇਕਰ ਪਾਣੀ ਦੀ ਸਪਲਾਈ ਨਿਰਵਿਘਨ ਨਾ ਹੋਈ ਤਾਂ ਉਹ ਮੁਹੱਲਾ ਨਿਵਾਸੀਆਂ ਸਮੇਤ 29 ਮਈ ਨੂੰ ਵਾਟਰ ਸਪਲਾਈ ਰਵਿਦਾਸਪੁਰਾ ਦੀ ਟੈਂਕੀ ਅੱਗੇ ਧਰਨਾ ਪ੍ਰਦਰਸ਼ਨ ਕਰਨਗੇ। ਉਨ੍ਹਾਂ ਕਿਹਾ ਕਿ ਅੱਤ ਦੀ ਗਰਮੀ ਵਿੱਚ ਮਹਿਲਾਵਾਂ ਨੂੰ ਪਾਣੀ ਨਾ ਮਿਲਣ ਕਾਰਨ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੀਣ ਵਾਲੇ ਪਾਣੀ ਦੀ ਬੂੰਦ-ਬੂੰਦ ਨੂੰ ਲੋਕ ਤਰਸ ਰਹੇ ਹਨ, ਪਰ ਸੰਬੰਧਤ ਮਹਿਕਮੇ ਦੇ ਸਿਰ ਤੇ ਜੂੰ ਨਹੀਂ ਸਰਕ ਰਹੀ। ਉਨ੍ਹਾਂ ਮੰਗ ਕੀਤੀ ਕਿ ਇਸ ਸਮੱਸਿਆ ਦਾ ਜਲਦ ਹੱਲ ਕੀਤਾ ਜਾਵੇ, ਨਹੀਂ ਤਾਂ ਉਹ ਸੰਘਰਸ਼ ਕਰਨਗੇ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਪਾਣੀ ਦਾ ਮਸਲਾ ਹੈ ਸਰ, ਸਾਡੇ 15 ਦਿਨ ਤੋਂ ਹੋ ਗਿਆ ਕਿ ਪਾਣੀ ਨਹੀਂ ਆ ਰਿਹਾ। ਪਾਣੀ ਪੀਣ ਤੋਂ ਵੀ ਤਰਸੇ ਹੋਏ ਆ ਤੇ ਬੱਚੇ ਨਹਾਉਣ ਤੋਂ ਵੀ ਤਰਸੇ ਆ। ਉੱਪਰੋਂ ਗਰਮੀ ਦਾ ਮੌਸਮ ਆ, ਬਿਲਕੁਲ ਵੀ ਪਾਣੀ ਨਹੀਂ ਆ ਰਿਹਾ। ਜਿਹੜਾ ਸ਼ਿਕਾਇਤ ਜੀ ਉਹਨੂੰ ਕੀਤੀ ਸੀਗੀ ਪ੍ਰਧਾਨ ਸਾਹਿਬ ਨੂੰ, ਉਹਨਾਂ ਕੋਲ ਵੀ ਗਏ ਸੀਗੇ, ਕਹਿੰਦੇ ਸੀ ਕੋਈ ਨਹੀਂ ਮਸਲਾ ਜ਼ਰੂਰ ਹੱਲ ਹੋਊਗਾ, ਪਰ ਸਾਡੇ ਤੱਕ ਪ੍ਰਧਾਨ ਸਾਹਿਬ ਨਹੀਂ ਪਹੁੰਚੇ ਹੈਗੇ।
ਤੁਸੀਂ ਇਹਦੀ ਸ਼ਿਕਾਇਤ ਕਿਸੇ ਨੂੰ ਕੀਤੀ?
ਕੋਈ ਵੀ ਮਤਲਬ ਨੁਮਾਇੰਦਾ ਹਜੇ ਤੱਕ ਸਾਡੇ ਤੱਕ ਨਹੀਂ ਪਹੁੰਚਿਆ ਹੈਗਾ। ਜਦ ਕਿ ਵੋਟਾਂ ਲੈਣੀਆਂ ਨੇ, ਵੋਟਾਂ ਲੈਣ ਦੇ ਟਾਈਮ ਤੱਕ ਆਉਂਦੇ ਨੇ, ਉਸ ਤੋਂ ਬਾਅਦ 'ਚ ਕੋਈ ਵੀ ਫਿਲੌਰ ਦੇ ਇਸ ਮੁਹੱਲੇ ਦੇ ਵਿੱਚ ਨਹੀਂ ਵੜਦਾ ਹੈਗਾ। ਸਾਡਾ ਮਸਲਾ ਜਿਹੜਾ ਪਾਣੀ ਦਾ ਇਹ ਜ਼ਰੂਰ ਹੱਲ ਕੀਤਾ ਜਾਵੇ ਕਿ ਫਿਲੌਰ ਦੇ ਵਿੱਚ ਪਾਣੀ ਪਹੁੰਚਿਆ ਹੋਣਾ ਚਾਹੀਦਾ ਹੈ।
ਮੇਰਾ ਨਾਮ ਬਲਵੀਰ ਚੰਦ, ਵਾਰਡ ਨੰਬਰ 14। ਸਾਡੇ ਜਿਹੜੀ ਪਾਣੀ ਦੀ ਕਿੱਲਤ ਆ, ਇਹ ਬਹੁਤ ਜ਼ਿਆਦਾ ਆ। ਲੋਕ ਤਰਸੇ ਪਏ ਨੇ ਪਾਣੀ ਨੂੰ। ਜਿਹੜੇ ਸਾਡੇ ਨਗਰ ਕੌਂਸਲ ਦੇ ਜਾਂ ਵਾਟਰ ਸਪਲਾਈ ਦੇ ਅਫਸਰ ਆ, ਉਹਨਾਂ ਨੂੰ ਵੀ ਅਸੀਂ ਸ਼ਿਕਾਇਤ ਕਰ ਦਿੱਤੀ, ਲੇਕਿਨ ਉਹਨਾਂ ਦੇ ਕੰਨਾਂ ਤੱਕ ਜੂੰ ਨਹੀਂ ਸਰਕੀ। ਉਹ ਜਿਹੜਾ ਵਾਟਰ ਸਪਲਾਈ ਦਾ ਅਫਸਰ ਸੀ, ਉਹ ਕਹਿੰਦਾ ਘਰ ਦੇ ਵਿੱਚ ਸਮਰਸੀਬਲ ਨਹੀਂ ਲਾਉਣਾ ਚਾਹੀਦਾ, ਇਹ ਗੈਰ ਕਾਨੂੰਨੀ ਆ। ਮੈਂ ਚਾਹੁੰਦਾ ਕਿ ਉਹ ਅੱਜ ਘਰਾਂ ਦੇ ਵਿੱਚ ਆ ਕੇ ਦੇਖੇ ਕਿ ਜੇ ਸਮਰਸੀਬਲ ਨਾਲ ਲੋਕ ਲਾਉਣ ਤਾਂ ਹੋਰ ਦਰਿਆ ਤੋਂ ਪਾਣੀ ਲੈ ਕੇ ਆਉਣ। ਉਹਦੀ ਜ਼ਿੰਮੇਵਾਰੀ ਬਣਦੀ ਆ ਪਾਣੀ ਪਹੁੰਚਾਉਣਾ ਘਰਾਂ ਦੇ ਵਿੱਚ, ਨਹੀਂ ਤਾਂ ਚਾਹੇ ਘੜਿਆਂ 'ਚ ਲੈ ਕੇ ਆਵੇ ਜਾਂ ਟੈਂਕਰਾਂ 'ਚ ਲੈ ਕੇ ਆਵੇ। ਜਦ ਅਫਸਰ ਮਨਾ ਕਰਦੇ ਕਿ ਸਮਰਸੀਬਲ ਨਾ ਲਾਓ ਤੇ ਲੋਕ ਕੀ ਕਰਨ? ਜਿਹੜੇ ਸਾਡੇ ਕੌਂਸਲਰ ਆ ਜਾਂ ਸਾਡਾ ਪ੍ਰਧਾਨ ਆ, ਉਹਦੀ ਜ਼ਿੰਮੇਵਾਰੀ ਬਣਦੀ ਆ ਉਹ ਲੋਕਾਂ ਪ੍ਰਤੀ ਤੇ ਵੋਟਾਂ ਮੰਗਣ ਤਾਂ ਆ ਜਾਂਦੇ ਆ, ਅਸੀਂ ਤੁਹਾਡੇ ਲਈ ਬਹੁਤ ਕੁਝ ਕਰਾਂਗੇ, ਅਸੀਂ ਤੁਹਾਨੂੰ ਫ੍ਰੀ ਇਲਾਜ ਵੀ ਦੇਵਾਂਗੇ। ਕੋਈ ਨਹੀਂ ਪੁੱਛਦਾ ਇਲਾਜ ਦਾ, ਇੱਥੋਂ ਪਾਣੀ ਨਹੀਂ ਦੇ ਸਕਦੇ ਤਾਂ ਇਲਾਜ ਉਹਨਾਂ ਨੇ ਕਿੱਥੋਂ ਦੇਣਾ? ਮੈਂ ਇਹਨਾਂ ਕੁਛ ਕਹਿੰਦਾ ਹੋਇਆ ਇਹਨਾਂ ਸਾਰੇ ਲੋਕਾਂ ਦੀ ਤਰਫੋਂ ਪ੍ਰਧਾਨ ਨੂੰ, ਅਫਸਰਾਂ ਨੂੰ ਜਾਂ ਫਿਰ ਮੰਤਰੀ ਸਾਹਿਬਾਨਾਂ ਨੂੰ ਇਹ ਬੇਨਤੀ ਕਰਦਾ ਕਿ ਪਾਣੀ ਦੀ ਸਮੱਸਿਆ ਨੂੰ ਦੂਰ ਕੀਤਾ ਜਾਵੇ, ਇੱਥੇ ਟਿਊਬਵੈੱਲ ਦਾ ਪ੍ਰਬੰਧ ਕੀਤਾ ਜਾਵੇ।
ਅੱਜ ਮੁਹੱਲਾ ਰਵਿਦਾਸਪੁਰਾ ਨੂਰਮਹਿਲ ਰੋਡ ਤੇ ਇਕੱਠੇ ਹੋਏ ਆ ਲੋਕ। ਲਗਾਤਾਰ 15 ਦਿਨ ਹੋ ਗਏ ਵੀ ਇੱਥੇ ਲੋਕ ਜਿਹੜੇ ਆ ਪਾਣੀ ਤੋਂ ਤਰਸੇ ਪਏ ਆ।
ਮਾਰੂਥਲ ਬਣਿਆ ਆ। ਇੱਥੇ ਤੇ ਨਾ ਕੋਈ ਸਰਕਾਰ ਵਾਲੇ ਪੁੱਛਦੇ ਆ ਤੇ ਨਾ ਹੀ ਇੱਥੇ ਦੇ ਜਿਹੜੇ ਕੌਂਸਲਰ ਆ, ਜਿਹੜੇ ਨੁਮਾਇੰਦਗੀ ਕਰ ਰਹੇ, ਨਾ ਕਮੇਟੀ ਦਫ਼ਤਰ ਵਾਲੇ ਪੁੱਛਦੇ, ਨਾ ਕੌਂਸਲਰ ਪੁੱਛਦੇ ਆ। ਪ੍ਰਧਾਨ ਤੱਕ ਨਹੀਂ ਪਹੁੰਚ ਕੀਤੀ, ਕੌਂਸਲਰ ਤੱਕ ਪਹੁੰਚ ਕੀਤੀ, ਕਿਸੇ ਨੇ ਇਹਨਾਂ ਦੀ ਗੱਲ ਨਹੀਂ ਸੁਣੀ। ਜਿਹੜੇ ਲੋਕ ਆ ਉਹ ਪਾਣੀ ਤੋਂ ਤਿਬਕੇ ਤਿਬਕੇ ਤੋਂ ਤਰਸੇ ਪਏ ਆ। ਟੈਂਪਰੇਚਰ ਜਿਹੜਾ ਅੱਜ ਮੌਸਮ ਆ ਉਹ ਲਗਭਗ 45 ਤੋਂ 46 ਡਿਗਰੀ ਹੋ ਗਿਆ ਵੀ ਲੋਕ ਕੱਪੜੇ ਧੋਣ ਤੋਂ ਵੀ ਦੁਖੀ ਆ, ਨਹਾਉਣ ਤੋਂ ਵੀ ਦੁਖੀ ਆ, ਪਾਣੀ ਪੀਣ ਤੋਂ ਵੀ ਦੁਖੀ ਆ। ਇਸ ਕਰਕੇ ਅੱਜ ਅਸੀਂ ਫੈਸਲਾ ਕੀਤਾ ਲੋਕਾਂ ਦੇ ਨਾਲ ਸਲਾਹ ਕਰਕੇ, ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਰੋਡ ਆ ਸਾਡਾ ਜਾ ਰਿਹਾ ਨੂਰਮਹਿਲ ਰੋਡ, ਇੱਥੇ ਅਸੀਂ ਧਰਨਾ ਲਾਵਾਂਗੇ, ਰੋਡ ਜਾਮ ਕਰਾਂਗੇ। ਜੇ ਇੱਕ ਦੋ ਦਿਨਾਂ ਵਿੱਚ ਨਾ ਇਹ ਨਹੀਂ ਸੁਣਾਈ ਕੀਤੀ, ਨਾ ਪਾਣੀ ਪਹੁੰਚਦਾ ਕੀਤਾ, ਅਸੀਂ ਲੋਕਾਂ ਨਾਲ ਇਕੱਠੇ ਕਰਕੇ ਇਹ ਜਿਹੜਾ ਰੋਡ ਆ ਜਾਮ ਕਰਾਂਗੇ। ਜਿਹੜੀ ਆ ਦੂਜੀ ਮੋਟਰ ਆ ਜਿਹੜੀ ਲੱਗੀ ਹੋਈ ਆ, ਉਹਦੇ ਕੋਲ ਬੈਠ ਕੇ ਪ੍ਰਦਰਸ਼ਨ ਕਰਾਂਗੇ।
ਕਿੰਨੇ ਦਿਨ ਤੋਂ ਪਾਣੀ ਬੰਦ ਆ?
ਇਹ ਲਗਭਗ 15 ਦਿਨ ਹੋ ਗਿਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, 15 ਦਿਨ ਹੋ ਗਏ। ਅਸੀਂ ਵਾਰ-ਵਾਰ ਇੱਥੇ ਪ੍ਰਧਾਨ ਸਾਹਿਬ ਨੂੰ ਵੀ ਦੱਸਿਆ, ਇਹਨਾਂ ਦੇ ਜਿਹੜੇ ਵਿਭਾਗ ਦੇ ਵਾਟਰ ਸਪਲਾਈ ਵਾਲੇ ਆ, SDO, ਉਹਨਾਂ ਨੂੰ ਵੀ ਬੇਨਤੀ ਕੀਤੀ ਆ, ਜਿਹੜੇ JE ਆ ਉਹਨਾਂ ਨੂੰ ਵੀ ਬੇਨਤੀ ਕੀਤੀ, ਪਰ ਕੋਈ ਵੀ ਸੁਣਾਈ ਨਹੀਂ ਹੋ ਰਹੀ। ਸਰਕਾਰ ਦਾ ਕੋਈ ਧਿਆਨ ਨਹੀਂ ਇੱਧਰ। ਇਸ ਕਰਕੇ ਅਸੀਂ ਦੁਖੀ ਹੋ ਕੇ ਲੋਕ ਜਿਹੜੇ ਆ ਇਹ ਰਸਤੇ ਨੂੰ ਤੁਰ ਰਹੇ ਵੀ ਧਰਨਾ ਪ੍ਰਦਰਸ਼ਨ ਕਰਨਾ ਪਊ।
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਮੂਹਰੇ ਵੋਟਾਂ, ਲੋਕਾਂ ਨੂੰ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਆ, ਪਰ ਇੱਥੇ ਤਾਂ 15 ਦਿਨ ਤੋਂ ਪਾਣੀ ਤੋਂ ਵੀ ਤੰਗ ਆ ਲੋਕ।
ਦੇਖੋ, ਅਸਲ ਦੇ ਵਿੱਚ ਤੁਸੀਂ ਰੋਜ਼ ਹੀ ਤੁਹਾਡਾ ਵਾਹ ਪੈਂਦਾ ਲੋਕਾਂ ਦੇ ਨਾਲ। ਵਾਅਦੇ ਜਿਹੜੀ ਸਰਕਾਰ ਆਈ ਸੀ ਬਦਲਾਅ ਦੇ ਨਾਂ ਤੇ, ਕਹਿੰਦੇ ਬਦਲਾਅ ਕਰ ਦੇਣਾ, ਬਦਲਾਅ ਕਰ ਦੇਣਾ। ਅੱਜ ਸਾਡੇ ਫਿਲੌਰ ਦੇ ਵਿੱਚ ਜਿਹੜਾ ਰਾਜਸਥਾਨ ਬਣ ਗਿਆ, ਇੱਥੇ ਪਾਣੀ ਨਹੀਂ ਲੋਕਾਂ ਨੂੰ ਮਿਲ ਰਿਹਾ। ਇਹਦੂ ਪਰੇ ਬਦਲਾਅ ਹੋਰ ਕੀ ਕਰ ਦੇਣਾ? ਲੋਕਾਂ ਨਾਲ ਵਾਅਦੇ ਕੀਤੇ ਸੀ ਵੀ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਹਜੇ ਤੱਕ ਹਜ਼ਾਰ ਹਜ਼ਾਰ ਰੁਪਈਆ ਦਿੱਤਾ। ਹੋਰ ਕਈ ਮੰਗਾਂ ਇੱਦਾਂ ਦੀਆਂ ਜਿਹੜੀਆਂ ਵਾਅਦੇ ਕਰਕੇ ਰਾਜਗੱਦੀ ਤੇ ਬਹਿ ਗਿਆ, ਲੋਕਾਂ ਦਾ ਚੇਤਾ ਭੁੱਲ ਜਾਂਦਾ। ਇਸ ਕਰਕੇ ਅੱਜ ਨਿਰਵਿਘਨ ਵੋਟਾਂ ਤੋਂ ਬਿਨਾਂ ਲੋਕ ਜਿਹੜੇ ਅੱਜ ਲੜਨ ਲਈ ਤਿਆਰ।